ਕੀ ਨਾਮ ਭਾਜੀ?
ਮੇਰਾ ਮਨੀ ਖੇੜਾ ਜੀ।
ਅੱਜ ਸੀਪੀ ਦਫ਼ਤਰ ਪਹੁੰਚੇ ਹੋ, ਕੀ ਮਾਮਲਾ ਹੈ?
ਮਾਮਲਾ ਇਹੀ ਹੈ, ਕੱਲ ਇੱਕ ਜਿਹੜੀ ਮਾਰਕੀਟ ਦੇ ਪਿੰਕ ਪਲਾਜ਼ਾ ਵੱਲੋਂ ਜਿਹੜਾ ਧਰਨਾ ਲੱਗਾ ਰਿਹਾ, ਉਹ ਧਰਨੇ ਦੌਰਾਨ ਜਿਹੜੇ ਇੱਕ ਨਿਊਜ਼ ਤੇ ਖਬਰ ਚੱਲੀ ਜਿਹਦੇ ਵਿੱਚ ਰੂਬਲ ਢੱਲ ਤੇ ਇੱਕ ਜਸਕਰਨ ਗੱਠ, ਉਹ ਸਤਿਕਾਰਯੋਗ ਜਿਹੜੇ ਲੁਧਿਆਣਾ ਦੇ ਮੇਅਰ ਨੇ ਸਾਡੇ ਪ੍ਰਿੰਸੀਪਲ ਇੰਦਰਜੀਤ ਕੌਰ ਜੀ, ਉਹਨਾਂ ਦੇ ਹਸਬੈਂਡ ਨੂੰ ਬਦਨਾਮ ਕਰਤਾ ਜਾ ਰਿਹਾ, ਜਿਹਦੇ ਵਿੱਚ ਉਹ ਕਹਿ ਰਿਹਾ ਵੀ ਲੱਖ ਰੁਪਏ ਦੀ ਇਹ ਸੇਠੀ ਜੀ ਨੇ ਗੱਲ ਕੀਤੀ ਹੈ ਵੀ ਅਸੀਂ ਲੱਖ ਰੁਪਈਆ ਮਹੀਨਾ ਦਿੰਨੇ ਆ, ਜਦ ਕਿ ਉਹ ਇਹ ਬੇਬੁਨਿਆਦ ਗੱਲਾਂ ਔਰ ਝੂਠ ਹੈ। ਇਸ ਲਈ ਅਸੀਂ ਅੱਜ ਮਾਣਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਹੈ ਔਰ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ। ਮੈਡਮ ਜਿਹੜੇ ਮੇਅਰ ਸਾਹਿਬ ਨੇ ਉਹਨਾਂ ਨੂੰ ਵੀ ਅਸੀਂ ਮਿਲ ਕੇ ਆਏ ਹਾਂ, ਉਹਨਾਂ ਨੂੰ ਵੀ ਸਾਰੀ ਗੱਲ ਦੱਸ ਕੇ ਆਏ ਹਾਂ। ਅਸੀਂ ਇੱਕੋ ਗੱਲ ਕਹੀ ਹੈ, ਚਾਹੇ ਇਹ ਨੇ, ਚਾਹੇ ਜਸਕਰਨ ਹੋਣੀ ਹੈ, ਚਾਹੇ ਰੂਬਲ ਢੱਲ ਹੈ, ਜਿਹੜਾ ਉਹਨਾਂ ਦੀ ਛਵੀ ਖਰਾਬ ਕਰ ਰਿਹਾ ਮੇਅਰ ਸਾਹਿਬ ਦੀ। ਬਹੁਤ ਵਧੀਆ ਮੈਡਮ ਨੇ, ਪੜ੍ਹੇ ਲਿਖੇ ਇੰਟੈਲੀਜੈਂਟ ਨੇ, ਲੁਧਿਆਣੇ ਦੇ ਹੱਕ ਲਈ ਉਹ ਖੜ੍ਹਦੇ ਗਰੀਬਾਂ ਲਈ। ਔਰ ਉਹਨਾਂ ਨੂੰ ਅਸੀਂ ਇੱਕੋ ਗੱਲ ਕਹੀ ਹੈ ਵੀ ਜਿਹੜਾ ਇਹ ਇਲਜ਼ਾਮ ਲਾਇਆ ਗਿਆ ਤੁਹਾਡੇ ਤੇ ਸਾਡੇ ਵੱਲੋਂ ਤੁਹਾਡੇ ਉੱਪਰ, ਉਹ ਬਿਲਕੁਲ ਝੂਠ ਹੈ ਔਰ ਉਹਦੀ ਤੇ ਨਿ- ਨਿਰਪੱਖਤਾ ਨਾਲ ਜਾਂਚ ਕਰਕੇ ਜਿਹੜਾ ਵੀ ਦੋਸ਼ੀ ਪਾਇਆ ਜਾਂਦਾ, ਜਿਹੜਾ ਬਦਨਾਮੀ ਕਰ ਰਿਹਾ ਤੁਹਾਡੀ ਲੱਖ ਰੁਪਏ ਦੀ, ਚਾਹੇ ਉਹ ਸਾਡੇ ਹੋਣ ਚਾਹੇ ਉਹਨਾਂ ਦੇ ਹੋਣ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੇ ਮੰਨ ਲਓ ਦੋਸ਼ੀ ਨਿਕਲਦੇ ਆ ਨਾ, ਤੇ ਕਾਰਵਾਈ ਹੋਣੀ ਚਾਹੀਦੀ ਆ।
ਜਿਹੜਾ ਵੀ ਦੋਸ਼ੀ ਨਿਕਲਦਾ, ਚਾਹੇ ਉਹ ਸਾਡਾ ਹੋਵੇ ਚਾਹੇ ਉਹ ਮਾਰਕੀਟ ਵਾਲਾ ਹੋਵੇ, ਕੋਈ ਵੀ, ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ।
ਸਖਤ ਕਰ।
ਐਂਡ ਤੇ ਬਾਅਦ 'ਚ ਮੇਰੀ ਸੱਤ ਭਰ ਲੈ ਲਈ ਬਾਅਦ ਚ।
ਕੀ ਨਾਮ ਆ ਜੀ?
ਮੇਰਾ ਨਾਮ ਲਾਲੂ ਹੈ ਜੀ।
ਹਾਂਜੀ, ਡੀਸੀ ਦਫ਼ਤਰ ਪਹੁੰਚੇ ਹੋ, ਕੀ ਕਮਿਸ਼ਨਰ ਦਫ਼ਤਰ ਪਹੁੰਚੇ ਹੋ, ਕੀ ਮਾਮਲਾ ਜੀ?
ਸਾਡਾ ਮਾਮਲਾ ਇਹੀ, ਅਸੀਂ ਫੜੀਆਂ ਲਗਾਉਂਦੇ ਹਾਂ ਉੱਥੇ ਬਾਜ਼ਾਰ ਦੇ ਵਿੱਚ, ਚੌੜੇ ਬਾਜ਼ਾਰ ਦੇ ਵਿੱਚ, ਤੇ ਸਾਡੇ ਨਾਲ ਪਿੰਕ ਪਲਾਜ਼ਾ ਵਾਲੇ ਜਾਣ ਕੇ ਪੰਗਾ ਲੈਂਦੇ ਆ, ਕੋਈ ਨਾ ਕੋਈ ਹਰਕਤ ਕਰਦੇ ਰਹਿੰਦੇ ਆ।
ਉਹ ਕਿਉਂ?
ਹਰ ਸਾਲ।
ਪਤਾ ਨਹੀਂ ਕਿਉਂ ਕਹਿੰਦੇ ਫੜੀਆਂ ਹਟਾਓ, ਅਸੀਂ ਆਪ ਉੱਥੇ ਫੜੀਆਂ ਲਾਣੀਆਂ ਵਾ, ਸਾਡਾ ਕੰਮ ਕਾਰ ਨਹੀਂ ਅੰਦਰ ਚੱਲਦਾ, ਤੇ ਰੋਜ਼ ਸਾਡੇ ਨਾਲ ਪੰਗੇ ਲੈਂਦੇ ਨੇ, ਹਰ ਸਾਲ ਪੰਗੇ ਲੈਂਦੇ, ਉਹ ਸੀਜ਼ਨ ਆਉਂਦਾ ਉਹਦੇ ਪੰਗੇ ਲੈਣੇ ਸ਼ੁਰੂ ਕਰ ਦਿੰਦੇ ਆ।
ਓਕੇ।
ਤੇ ਹੁਣ ਸਾਡੇ ਉੱਪਰ ਇਲਜ਼ਾਮ ਲਗਾ ਰਹੇ ਮੇਰੇ ਬ੍ਰਦਰ ਦੇ ਉੱਪਰ ਵੀ ਤੁਸੀਂ ਮੈਡਮ ਦੇ ਘਰ ਤੁਸੀਂ ਲੱਖ ਰੁਪਏ ਦਿੰਦੇ ਹੋ, ਤੇ ਸਾਡੀ ਔਕਾਤ ਨਹੀਂ ਲੱਖ ਰੁਪਏ ਦੇਣ ਦੀ। ਜੇ ਅਸੀਂ ਲੱਖ ਰੁਪਏ ਦੇਣਾ ਇਹਨਾਂ ਨੂੰ ਤੇ ਅਸੀਂ ਦੁਕਾਨ ਵੀ ਕਿਰਾਏ ਤੇ ਲੈ ਸਕਦੇ ਲੱਖ ਰੁਪਏ ਦੀ। ਅਸੀਂ ਕਿੱਥੋਂ ਦੇ ਦਾਂਗੇ ਲੱਖ ਰੁਪਏ ਕਿਰਾਇਆ? ਅਸੀਂ ਪੰਜ ਸੱਤ ਸੌ ਰੁਪਏ, ਹਜ਼ਾਰ ਰੁਪਏ ਕਮਾਉਂਦੇ ਹਾਂ ਉੱਥੇ, ਦੋ ਲੱਖ ਰੁਪਏ ਕਿੱਥੋਂ ਦਾਂਗੇ ਉਹਨਾਂ ਨੂੰ?
ਇਹ ਤਾਂ ਕਦੀ ਉਹਨਾਂ ਦੀ ਸ਼ਕਲ ਵੀ।
ਇਹ ਗਲਤ ਇਲਜ਼ਾਮ ਲਗਾਇਆ ਗਿਆ ਇਹਨਾਂ ਸਾਡੇ ਦੇ ਉੱਪਰ, ਮੇਰੇ ਬ੍ਰਦਰ ਦੇ ਉੱਪਰ। ਇਹ ਗਲਤ ਹੈ। ਜੇ ਇਹ ਗਲਤ ਹੋਊਗਾ, ਇਹਨਾਂ ਬਾਰੇ ਤੁਸੀਂ ਸਬੂਤ ਲਿਆਓ ਪਹਿਲੇ, ਜਿਹੜੇ ਮੇਰੇ ਬ੍ਰਦਰ ਦੇ ਉੱਪਰ ਇਹਨਾਂ ਇਲਜ਼ਾਮ ਲਗਾਇਆ ਵਾ ਜਾਂ ਇਹਨਾਂ ਦੇ ਉੱਪਰ ਇਲਜ਼ਾਮ ਲਗਾਇਆ, ਇਹਨਾਂ ਦੇ ਸਬੂਤ ਲਿਆਓ, ਠੀਕ ਹੈ, ਨਹੀਂ ਤਾਂ ਇਹਨਾਂ ਉੱਪਰ ਸਖਤ ਕਾਰਵਾਈ ਕੀਤੀ ਜਾਵੇ ਜਾਂ ਝੂਠ ਸਾਡੇ ਉੱਪਰ ਇਲਜ਼ਾਮ ਲਗਾਇਆ ਵਾ।
ਜੇ ਤੁਹਾਡੇ ਬ੍ਰਦਰ ਦੋਸ਼ੀ ਆ ਤਾਂ ਜੇ ਆਪਣਾ ਕੋਈ ਸਬੂਤ ਹੁੰਦਾ ਫਿਰ ਦੋਸ਼ੀ ਮੰਨਦੇ?
ਹਾਂਜੀ, ਫਿਰ ਦੋਸ਼ੀ ਜਾਂ ਸਬੂਤ ਹੋਵੇ ਤਾਂ ਕੋਈ।
ਮਿੰਟ ਇੱਕ ਮਿੰਟ। ਕੀ ਨਾਮ ਆ ਜੀ?
ਇੰਦਰਜੀਤ ਸਿੰਘ ਪੰਮਾ।
ਹਾਂਜੀ, ਕਮਿਸ਼ਨਰ ਦਫ਼ਤਰ ਪਹੁੰਚੇ ਜੀ, ਕੀ ਮਾਮਲਾ ਜੀ?
ਅਸੀਂ ਚੌੜੇ ਬਾਜ਼ਾਰ ਦੇ ਰਹਿਣ ਵਾਲੇ, ਕਮਿਸ਼ਨਰ ਸਾਹਿਬ ਕੋਲ ਅਸੀਂ ਆਏ ਹਾਂ ਵੀ ਸਾਡੇ ਬੰਦਿਆਂ ਦੇ ਉੱਤੇ ਇਲਜ਼ਾਮ ਲਾਏ ਜਾ ਰਹੇ ਨੇ ਬੇਫਜ਼ੂਲ। ਦੋ ਬੰਦੇ ਨੇ ਬਾਜ਼ਾਰ ਦੇ ਵਿੱਚ, ਰੂਬਲ ਢੱਲ ਤੇ ਗੱਠ, ਸਾਨੂੰ ਭਜਾਉਣ ਦੇ ਖਾਤਰ ਇਹਨਾਂ ਦੇ ਇਲਜ਼ਾਮ ਲਾ ਰਹੇ ਨੇ ਵੀ ਮੇਅਰ ਸਾਹਿਬ ਦੇ ਨੂੰ ਦਿੱਤੇ ਨੇ ਪੈਸੇ। ਨਾ ਅਸੀਂ ਕਦੀ ਮੇਅਰ ਸਾਹਿਬ ਦੇ ਘਰ ਵਾਲੇ ਨੂੰ ਦੇਖਿਆ, ਨਾ ਮਿਲੇ ਆ, ਅਸੀਂ ਕਿੱਥੋਂ ਦੇ ਦਾਂਗੇ? ਨਾਲੇ ਸਾਡੀ ਇੰਨੀ ਔਕਾਤ ਹੀ ਇੰਨੀ ਪੈਸੇ ਦੇਣ ਵਾਲੀ, ਅਸੀਂ ਕਿਉਂ ਦੇਵਾਂਗੇ ਪੈਸੇ? ਵਧੀਆ ਮੈਡਮ ਹੈ, ਅੱਛੇ ਮੈਡਮ ਹੈ, ਉਹਨਾਂ ਨੇ ਭਲਾਈ ਵਾਸਤੇ ਸਾਡੇ ਕੰਮ ਕੀਤੇ ਨੇ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇਨਸਾਫ ਮਿਲੇ। ਉੱਥੇ ਇੱਕ ਰੇਹੜੀ ਵਾਲੀ ਹੈਗੀ ਹੈ ਮੈਡਮ, ਰੇਹੜੀ ਲਾਉਂਦੀ ਹੈ, ਰੇਹੜੀ ਵਾਲੀ ਨੂੰ ਬੁਲਾ ਕੇ ਉਹਦੇ ਕੋਲ ਲੈ ਲਿਆ ਵੀ ਤੂੰ ਕਹਿ ਦੇ ਵੀ ਸੇਠੀ ਪਰਿਵਾਰ ਨੇ ਵੀ ਕਿਹਾ ਵੇ। ਸੇਠੀ ਪਰਿਵਾਰ ਦਾ ਸਬੂਤ ਤਾਂ ਦਿਓ ਵੀ ਸੇਠੀ ਪਰਿਵਾਰ ਕਹਿ ਸਕਦੇ ਨੇ ਇਹਨਾਂ ਦੇ ਕੋਲ ਹੈਗੇ ਨੇ ਪੈਸੇ। ਜੇ ਇਹ ਪੈਸੇ ਇੰਨੇ ਦੇਣ ਜੋਗੇ ਹੋਣ, ਆਪਣੀਆਂ ਦੁਕਾਨਾਂ ਦੇ ਮਾਲ ਨਾ ਪਾ ਲੈਣ। ਪੰਜ ਪੰਜ ਸੌ, ਪੰਜ ਪੰਜ ਹਜ਼ਾਰ ਦਾ ਮਾਲ ਹੈ ਸਾਡੀਆਂ ਦੁਕਾਨਾਂ ਦੇ। ਅਸੀਂ ਪਤਾ ਨਹੀਂ ਕਿੱਦਾਂ ਔਖਾ ਸੌਖਾ ਗੁਜ਼ਾਰਾ ਕਰਦੇ ਹਾਂ। ਸਾਡੇ ਤੇ ਇਲਜ਼ਾਮ ਲਾਉਂਦੇ ਨੇ ਤੁਹਾਡੇ ਕੋਲ ਇੰਨੇ ਪੈਸੇ ਨੇ, ਆਪ ਵੀਹ ਵੀਹ ਪੱਚੀ ਪੱਚੀ ਲੱਖਾਂ ਦੇ ਸੋਨੇ ਪਾਉਂਦੇ ਨੇ। ਅਸੀਂ ਤਾਂ ਇਹੀ ਕਹਿੰਦੇ ਹਾਂ ਕਮਿਸ਼ਨਰ ਸਾਹਿਬ, ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਹੜੇ ਦੋ ਬੰਦਿਆਂ ਨੇ, ਤਿੰਨ ਬੰਦਿਆਂ ਨੇ, ਇੱਕ ਮੈਡਮ ਨੇ ਇਹਨਾਂ ਨੇ ਬਦਨਾਮ ਕੀਤਾ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਵੀ ਕੋਈ ਵੀ ਕਿਸੇ ਬੰਦੇ ਦੇ ਉੱਤੇ ਇਲਜ਼ਾਮ ਨਾ ਲਾਵੇ, ਝੂਠਾ ਇਲਜ਼ਾਮ ਕਿਸੇ ਤੇ ਵੀ ਨਾ ਲਾਵੇ। ਅਸੀਂ ਬਸ ਇੰਨਾ ਹੀ ਕਹਿਣਾ ਚਾਹੁੰਦੇ ਹਾਂ ਜੀ।
ਅਹ ਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਂ ਜਸਕਰਨ ਸਿੰਘ ਜੀ।
ਸਰ, ਤੁਹਾਡੇ ਤੋਂ ਇਲਜ਼ਾਮ ਲੱਗਿਆ ਤੁਹਾਡੇ ਖਿਲਾਫ, ਕਮਿਸ਼ਨਰ ਸਾਹਿਬ ਕੋਲੇ ਮੰਗ ਕੰਪਲੇਂਟ ਦਿੱਤੀ ਹੈ, ਕੀ ਕਹਿਣਾ ਚਾਹੋਗੇ ਜੀ?
ਕਿਸ ਚੀਜ਼ ਦੀ ਕੰਪਲੇਂਟ ਜੀ?
ਕਿ ਤੁਸੀਂ ਜਿਹੜਾ ਲੱਖ ਰੁਪਏ ਦੀ ਗੱਲ ਕੀਤੀ ਹੈ ਕੱਲ੍ਹ ਮੇਅਰ ਸਾਹਿਬ ਨਾਲ ਵੀ ਲੱਖ ਰੁਪਏ ਲੈਂਦੇ।
ਮੈਂ ਨਾ ਤੁਹਾਨੂੰ ਇਹੀ ਗੱਲ ਕੀ ਕਰ ਦੱਸਣ ਲੱਗਾ, ਕੋਈ ਵੀ ਨਾ ਮੈਂ ਜਿਹੜੀ ਗੱਲ ਕਰਾਂਗਾ ਨਾ, ਕੋਈ ਉਹ ਨਹੀਂ ਕਰਾਂਗਾ, ਸੱਚ ਹੈ ਨਾ ਜਿਹੜਾ। ਤੁਸੀਂ ਅੱਜ ਪਿੰਕ ਪਲਾਜ਼ਾ ਆਏ, ਹਾਂਜੀ, ਕਿੰਨੇ ਵਜੇ ਆਏ? ਇੰਨੇ ਵਜੇ ਆਏ, ਠੀਕ ਹੈ ਨਾ ਜੀ? ਅਤੇ ਤੁਸੀਂ ਆਹ ਟਾਈਮ ਆਏ, ਆਹ ਚੀਜ਼ ਇੱਥੋਂ ਖਰੀਦਦਾਰੀ ਕੀਤੀ, ਉਹ ਸੱਚ ਆ, ਉਹ ਤੁਹਾਨੂੰ ਯਾਦ ਰਹੇਗਾ, ਠੀਕ ਹੈ ਨਾ? ਅਤੇ ਜੇ ਤੁਸੀਂ ਕਹੋ ਜੀ ਮੈਂ ਪਿੰਕ ਪਲਾਜ਼ਾ ਗਿਆ ਸੀ, ਮੈਂ ਆਹ ਨਹੀਂ ਲਿੱਤਾ, ਉਹ ਝੂਠ ਹੈ ਜਿਹੜਾ ਤੁਹਾਨੂੰ ਮਤਲਬ ਭੁੱਲਣਾ ਪਏਗਾ। ਸੱਚ ਆ, ਤੁਹਾਨੂੰ ਹਮੇਸ਼ਾ ਯਾਦ ਰਹੇਗਾ। ਮੇਰਾ ਕੋਈ ਵੀ ਕੱਲ੍ਹ ਦੀ ਬਾਈਟ ਚੱਕ ਲਓ, ਮੈਂ ਬਾਈਟ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਿਹਾ, ਮੈਂ ਕਿਹਾ ਮੇਅਰ ਮੈਡਮ ਇਮਾਨਦਾਰ ਨੇ, ਲੁਧਿਆਣੇ ਦੀ ਬਿਹਤਰੀ ਲਈ ਕੰਮ ਕਰ ਰਹੇ ਨੇ। ਅਤੇ ਕ ਵਿਸ਼ਾਲ ਕਪੂਰ ਜੀ ਦਾ ਲਾਈਵ ਵੀ ਚੱਲ ਰਿਹਾ ਸੀ, ਖਬਰ ਕੱਟ ਵੱਧ ਕਰੀ ਜਾ ਸਕਦੀ ਹੈ, ਲਾਈਵ ਤਾਂ ਨਹੀਂ ਕੱਟ ਵੱਧ ਕਰਿਆ ਜਾ ਸਕਦਾ। ਇਹਨਾਂ ਨੇ ਸੇਠੀ ਸਰਦਾਰ ਹੈ ਬਾਹਰ ਜਿਹੜਾ ਪਿਸ਼ੋਰੀ ਅੱਡਾ ਲਾਉਂਦਾ, ਤੇਈ ਤਰੀਕ ਨੂੰ ਕਾਰਪੋਰੇਸ਼ਨ ਪਹਿਲਾਂ ਆਏ ਨੇ, ਉਸੇ ਦੀ ਸਾਡੇ 'ਤੇ ਇਹਨਾਂ ਨੇ ਅਣਬਣ ਸਾਡੇ ਨਾਲ ਹੋਈ ਹੈ, ਠੀਕ ਹੈ ਨਾ ਜੀ? ਉਸ ਤੋਂ ਬਾਅਦ ਇੱਥੇ ਆ ਕੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਮੇਅਰ ਮੈਡਮ ਦੇ ਹਸਬੈਂਡ ਨੂੰ ਲੱਖ ਰੁਪਇਆ ਮਹੀਨਾ ਦਿੰਦੇ ਹਾਂ, ਜਾਂ ਜਿੱਥੇ ਤੱਕ ਤੁਹਾਡੀ ਵਾਹ ਲੱਗਦੀ ਹੈ ਲਾ ਲਓ, ਸਾਡੇ ਅੱਡੇ ਨਹੀਂ ਚੱਕੇ ਜਾ ਸਕਦੇ। ਮੈਂ ਉਹੀ ਗੱਲ ਕਹਿ ਰਿਹਾ, ਮੇਰੀ ਕੋਈ ਵੀ ਇੰਟਰਵਿਊ ਚੈੱਕ ਕਰ ਲਓ, ਮੈਂ ਸਿੱਧਾ ਐਲੀਗੇਸ਼ਨ ਲਾਏ ਉਹਨਾਂ, ਮੈਂ ਐਲੀਗੇਸ਼ਨ ਨਹੀਂ ਲਾ ਰਿਹਾ। ਮੈਂ ਤਾਂ ਮੇਅਰ ਮੈਡਮ ਨੂੰ ਸਗੋਂ ਇਹ ਗੱਲ ਦੱਸ ਰਿਹਾ ਸੀਗਾ ਕਿ ਮੈਡਮ ਇਹ ਤੁਹਾਡਾ ਨਾਂ ਬਦਨਾਮ ਕਰ ਰਹੇ ਨੇ। ਅੱਜ ਇਹਨਾਂ ਨੇ ਇੱਥੇ ਮਾਰਕੀਟ 'ਚ ਖੜ੍ਹ ਕੇ ਕਹੀ, ਜਿੰਨੇ ਬੰਦੇ ਸੀ ਉਹਨਾਂ ਨੇ ਸੁਣਿਆ, ਕੱਲ੍ਹ ਨੂੰ ਹੋਰਾਂ ਨੂੰ ਵੀ ਕਹਿਣਗੇ।
ਹੁਣ ਇਹ ਕਹਿੰਦੇ ਜੀ ਹਾਂਡਾ ਜੀ ਪੈਸੇ ਲੈਂਦੇ, ਇਹ ਲੈਂਦੇ ਆ। ਇਹ ਗੱਲ ਪਤਾ ਕੀ, ਬਸ ਇਹਨਾਂ ਦਾ ਨਾਮ ਹੈ ਅਕਸ ਖਰਾਬ ਕਰਨਾ। ਇਹਨਾਂ ਦਾ ਕੋਈ ਵੀ ਇੰਟਰਵਿਊ ਚੱਕ ਲਓ ਸਰ, ਹਰ ਇੰਟਰਵਿਊ ਦੇ ਵਿੱਚ ਨਾ ਤੁਹਾਨੂੰ ਦੇਖਣਾ ਅੱਜ ਅਲੱਗ ਦੇਣਗੇ, ਕੱਲ੍ਹ ਅਲੱਗ। ਮੈਂ ਤੁਹਾਨੂੰ ਉਹੀ ਸ਼ੁਰੂ ਹੋਣ ਤੋਂ ਪਹਿਲਾਂ ਕਹਿਣਾ, ਜਿਹੜਾ ਸੱਚ ਹੈ ਨਾ ਸਰ, ਮੈਨੂੰ ਤੁਸੀਂ ਪੁੱਛੋਗੇ, ਛੇ ਮਹੀਨੇ ਬਾਅਦ ਵੀ ਪੁੱਛੋਗੇ, ਮੈਂ ਤੁਹਾਨੂੰ ਉਹੀ ਬਿਆਨ ਦਾਂਗਾ, ਕੋਈ ਬਿਆਨ 'ਚ ਹੇਰ ਫੇਰ ਨਹੀਂ ਹੋਏਗਾ।
ਪਰ ਜੇ ਕੋਈ ਗਲਤ ਮੰਨਿਆ ਜਾਂਦਾ ਤਾਂ ਉਹਨਾਂ ਖਿਲਾਫ?
ਹਾਂ, ਜੇ ਮੈਂ ਮੇਰੀ ਗੱਲ ਸੁਣੋ ਜੀ, ਮੈਂ ਕਹਿੰਦਾ ਪਿਆ ਇਸ ਸ਼ਖਸ ਨੇ ਗੱਲ ਕਹੀ ਸੀਗੀ, ਠੀਕ ਹੈ ਨਾ ਜੀ, ਮਾਰਕੀਟ ਦੇ ਵਿੱਚ ਖੜ੍ਹ ਕੇ ਕਹੀ ਸੀਗੀ, ਠੀਕ ਹੈ ਨਾ। ਤੁਸੀਂ ਇਨਕੁਆਇਰੀ ਕਰਾਓ, ਇਹ ਦੁਕਾਨਦਾਰ ਨੇ, ਪੁੱਛੋ। ਮੇਰੇ ਮਗਰ ਇੱਕ ਬੰਦਾ ਝੂਠ ਬੋਲ ਦੇਗਾ, ਦੋ ਬੋਲ ਦੇਗਾ। ਅੱਛਾ ਹੋਰ ਦੱਸੋ, ਕੱਲ੍ਹ ਚਲਦੇ ਇੰਟਰਵਿਊ ਦੇ ਵਿੱਚ ਇਹਨਾਂ ਦੇ ਨਾਲ ਇੱਕ ਲੇਡੀਜ਼ ਹੈ, ਉਹ ਇਹਨਾਂ ਦੇ ਨਾਲ ਹੀ ਲਾਉਂਦੀ ਹੈ, ਠੀਕ ਹੈ ਨਾ ਜੀ, ਉਹ ਆ ਕੇ ਬੋਲੀ ਹੈ ਕਿ ਹਾਂ ਇਹ ਗੱਲ ਪਿਸ਼ੋਰੀ ਨੇ ਕਹੀ ਹੈ, ਠੀਕ ਹੈ ਨਾ। ਮੈਂ ਤਾਂ ਨਹੀਂ ਕਹੀ, ਸਾਡੇ ਤਾਂ ਚਲੋ ਦੋ ਚਾਰ ਬੰਦੇ ਝੂਠ ਬੋਲਦੇ ਨੇ, ਉਹ ਮੈਡਮ ਨੇ ਕਹੀ ਹੈ। ਉਹਦਾ ਵੀ ਮੈਂ ਇੱਕ ਨਾ ਪ੍ਰੂਫ ਦਾਂਗਾ, ਮੈਂ ਹਾਲੇ ਔਨ ਰਿਕਾਰਡ ਨਹੀਂ ਦੱਸਣਾ ਚਾਹੁੰਦਾ। ਇਹ ਨਾ ਮਿੰਟ ਲਾਉਂਦੇ ਆ, ਕਹਿੰਦੇ ਆ ਨਾ ਬਿਟਰਨ ਨੂੰ, ਇੱਧਰ ਉੱਧਰ ਝੂਠ ਬੋਲਣ ਨੂੰ। ਮੈਂ ਉਹ ਜਦੋਂ ਐਂਡ ਵਕਤ ਆਏਗਾ ਨਾ, ਉਹਦਾ ਵੀ ਪ੍ਰੂਫ ਦਾਂਗਾ ਕਿ ਜਿਹੜੀ ਮੈਡਮ ਨੇ ਕੱਲ੍ਹ ਗੱਲ ਕਹੀ ਸੀਗੀ ਇਹਨਾਂ ਦੇ ਵਿੱਚੋਂ ਹੀ ਆ ਗਏ ਕਿ ਇਹ ਪਸ਼ੋਰੀ ਨੇ ਗੱਲ ਕਹੀ ਹੈ, ਅਤੇ ਉਹਦਾ ਬਾਅਦ 'ਚ ਇਹਨਾਂ ਨੇ ਕੀ ਕੀਤਾ, ਉਹ ਵੀ ਤੁਹਾਨੂੰ ਮੈਂ ਐਂਡ 'ਤੇ ਦੱਸਾਂਗਾ, ਉਹ ਮੇਰੇ ਕੋਲ ਪ੍ਰੂਫ ਪਿਆ ਵਾ।
ਅਹ ਜੀ ਸਰ, ਕੀ ਨਾਮ ਹੈ?
ਮੇਰਾ ਰੂਬਲ ਢੱਲ ਨਾਮ ਹੈ ਜੀ।
ਅਹ ਢੱਲ ਜੀ, ਇੱਕ ਨਾ ਤੁਹਾਡੇ ਖਿਲਾਫ ਕਮਿਸ਼ਨਰ ਸਾਹਿਬ ਦੇ ਕੋਲ ਇੱਕ ਦਰਖਾਸਤ ਦੇ ਕੇ ਗਏ ਨੇ, ਕੀ ਕਹਿਣਾ ਚਾਹੋਗੇ ਜੀ?
ਦਰਖਾਸਤ ਕਿਹੜੀ ਚੀਜ਼ ਦੀ ਦਰਖਾਸਤ ਸਰ, ਦੱਸੋ?
ਇਹੀ ਕਿ ਕੱਲ੍ਹ ਜਿਹੜਾ ਇੱਕ ਲੱਖ ਰੁਪਏ ਦਾ ਰੌਲਾ ਸੀਗਾ ਕਿ ਮੇਅਰ ਮੈਡਮ ਨੂੰ ਜਿਹੜਾ ਲੱਖ ਰੁਪਏ।
ਤੁਸੀਂ ਸੌ ਬਾਈ ਸੌ ਕੱਲ੍ਹ ਕੈਮਰੇ ਵਾਲੇ ਸੀਗੇ, ਪੰਜਾਹ ਸੱਠ ਕੈਮਰੇ ਵਾਲੇ ਵੀਰ ਆਏ ਸੀ, ਸਾਰੇ ਪ੍ਰੈਸ ਰਿਪੋਰਟਰ ਆਏ ਸੀਗੇ। ਜੇ ਮੇਰੇ ਮੂੰਹ 'ਚੋਂ ਅਲਫਾਜ਼ ਨਿਕਲੇ ਤੇ ਦੱਸੋ। ਠੀਕ ਹੈ ਜੀ। ਪਹਿਲੀ ਗੱਲ ਤਾਂ ਸਾਡੀ ਮਾਰਕੀਟ ਕਿਸੇ ਨੇ ਕਹੀ ਨਹੀਂ ਗੱਲ ਹੈ, ਨਾ ਸਾਡੀ ਮਾਰਕੀਟ ਇੱਦਾਂ ਦੀ ਗੱਲ ਕਰਦੀ ਹੈ। ਅਸੀਂ ਪੰਜਾਹ ਦੁਕਾਨਦਾਰ ਹਾਂ, ਪੰਜਾਹ ਦੁਕਾਨਦਾਰ ਚੰਗੀਆਂ ਫੈਮਲੀਆਂ ਤੋਂ ਬਿਲੋਂਗ ਕਰਦੇ ਹਾਂ। ਜੇ ਮੇਅਰਮੈਨ ਚੰਗੇ ਅਹੁਦੇ 'ਤੇ ਬੈਠੇ, ਸਾਨੂੰ ਵੀ ਪਤਾ ਮੇਅਰਮੈਨ ਬਹੁਤ ਵਧੀਆ ਅਹੁਦੇ 'ਤੇ ਬੈਠੇ ਆ। ਸਾਡਾ ਇਹ 'ਚੋਂ ਕੋਈ ਦੁਕਾਨਦਾਰ ਇੱਦਾਂ ਦੀ ਗਲਤ ਵਰਡਿੰਗ ਯੂਜ਼ ਨਹੀਂ ਕਰਦਾ, ਨਾ ਅਸੀਂ ਕਦੀ ਕਰਦੇ ਹਾਂ। ਅਸੀਂ ਕਾਰੋਬਾਰ ਦੇ ਬੰਦੇ ਹਾਂ, ਬਿਜ਼ਨਸਮੈਨ ਬੰਦੇ ਹਾਂ। ਸਵੇਰੇ ਆਉਂਦੇ ਹਾਂ ਤਾਂ ਸਵੇਰੇ ਤਾਜ਼ੀ ਕਮਾਉਂਦੇ ਹਾਂ ਅਤੇ ਸ਼ਾਮ ਨੂੰ ਤਾਜ਼ੀ ਲੈ ਕੇ ਜਾਂਦੇ ਹਾਂ। ਸਾਡਾ ਸਾਡੇ ਨਾਲ ਅਸੀਂ ਕਿਸੇ ਦੀ ਛਵੀ ਕਰਦੇ ਹਾਂ ਖਰਾਬ। ਕੋਈ ਆਪ ਦਾ ਵਰਕਰ ਹੈ ਜਾਂ ਆਪ ਦਾ ਸਿਟੀ, ਆਪ ਦਾ ਐਮ ਐਲ ਏ ਕੋਈ ਸਾਡੇ ਇੱਥੇ ਬਿਹਾਰ 'ਚ ਆਓ, ਦੇਖੋ ਤੁਸੀਂ, ਅਸੀਂ ਹਰ ਫੈਸਟੀਵਲ ਉਹਨਾਂ ਕੋਲੋਂ ਉਦਘਾਟਨ ਕਰਦੇ ਹਾਂ। ਕੋਈ ਅਸੀਂ ਲੰਗਰ ਲਾਉਂਦੇ ਹਾਂ, ਆਪ ਦੇ ਐਮ ਐਲ ਏ ਆਉਂਦੇ ਆ, ਡਿਪਟੀ ਮੇਅਰ ਆਉਂਦੇ ਆ, ਸਾਰੇ ਐਮ ਐਲ ਏ ਜਿਹੜੇ ਪੱਪੀ ਜੀ ਆਉਂਦੇ ਆ, ਬੱਗਾ ਜੀ ਆਉਂਦੇ ਆ, ਸੀਨੀਅਰ ਡਿਪਟੀ ਮੇਅਰ ਆਉਂਦੇ ਆ। ਸਾਡੀ ਕੋਈ ਵੀ ਕੋਈ ਵੀ ਬੰਦਾ ਆਪ ਦਾ, ਉਹ ਸਾਡੇ ਇੱਥੇ ਹਰੇਕ ਚੀਜ਼ ਦਾ ਲੰਗਰ ਲੱਗਦਾ, ਉਹ ਆਪ ਮੂਰਤ ਕਰਨ ਆਉਂਦੇ ਇੱਥੇ। ਅਸੀਂ ਕਿਉਂ ਕਿਸੇ ਆਪ ਦੇ ਬੰਦੇ ਦੇ ਐਲੀਗੇਸ਼ਨ ਲਾਵਾਂਗੇ, ਕਿਸ ਕੇਸ 'ਤੇ ਲਾਵਾਂਗੇ? ਅਸੀਂ ਤਾਂ ਇੱਕ ਅਲਫਾਜ਼ ਹੀ ਨਹੀਂ ਵਰਤੇ। ਆਹ ਰੇਹੜੀ ਫੜੀ ਵਾਲੇ ਕਦੀ ਇੱਧਰ ਚਲੇ ਜਾਂਦੇ, ਕਦੀ ਉੱਧਰ ਚਲੇ ਜਾਂਦੇ, ਮਨ ਮਨ ਤੇ ਗੱਲ ਗੱਲ ਤੇ ਝੂਠ ਬੋਲਦੇ ਆ। ਕੱਲ੍ਹ ਡਿਪਟੀ ਮੇਅਰ ਦੇ ਆਫਿਸ ਬੈਠੇ ਸੀਗੇ, ਮੀਟਿੰਗ ਹੋ ਰਹੀ ਸੀ, ਉੱਥੇ ਰੋਣ ਲੱਗ ਗਏ ਉੱਚੀ ਉੱਚੀ ਜੀ, ਨਹੀਂ ਆਇਆ ਜੀ, ਸਾਨੂੰ ਤੰਗ ਕਰਦੇ ਆ, ਇਹ ਕਰਦੇ ਆ, ਉਹ ਕਰਦੇ ਆ। ਮੇਅਰ ਸਾਹਿਬ ਨੂੰ ਪੁੱਛ ਲਿਓ, ਡਿਪਟੀ ਮੇਅਰ, ਜੇ ਅਸੀਂ ਗਲਤ ਹਾਂ। ਕੱਲ੍ਹ ਡਿਪਟੀ ਮੇਅਰ ਸਾਹਿਬ ਆਏ ਸੀਗੇ, ਬੈਠੇ ਸੀਗੇ, ਅਸੀਂ ਕੁਛ ਵੀ ਨਹੀਂ ਬੋਲੇ। ਮੇਅਰ ਸਾਹਿਬ ਨੂੰ ਪੁੱਛ ਲਿਓ, ਲਾਈਵ ਚੱਲਦਾ ਵੀ, ਤੁਸੀਂ ਵੀ ਦੇਖਿਆ, ਡਿਪਟੀ ਮੇਅਰ ਸਾਹਿਬ ਵੀ ਬੈਠੇ ਸੀ। ਡਿਪਟੀ ਮੇਅਰ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਇਹ ਗਲਤ ਹੈ, ਜਿਹੜੀ ਚੀਜ਼ ਹੋ ਰਹੀ ਹੈ ਗਲਤ ਹੋ ਰਹੀ ਹੈ, ਕਿ ਉਹ ਉੱਥੇ ਗਏ ਵੀ ਹੈ, ਫਿਰ ਮੈਡਮ ਕੋਲ ਇਹਨਾਂ ਕੋਲ ਗਏ ਆ, ਇਹ ਫਿਰ ਮੇਅਰ ਸਾਹਿਬ ਨੂੰ ਹਾਂਡੇ 'ਤੇ ਇਹਨਾਂ ਨੇ ਮੇਅਰ ਸਾਹਿਬ ਦੇ ਸਾਹਮਣੇ ਹਾਂਡੇ 'ਤੇ ਇਲਜ਼ਾਮ ਲਾਤਾ ਕਿ ਹਾਂਡਾ ਸਾਡੇ ਕੋਲ ਪੈਸੇ ਮੰਗਦਾ ਜੀ, ਉਹਦੀ ਡੇਢ ਦੋ ਲੱਖ ਤਨਖਾਹ, ਉਹ ਕਿਉਂ ਪੈਸੇ ਮੰਗੇਗਾ ਜੀ ਅਫਸਰ ਜੀ? ਦੱਸੋ। ਇਹ ਗੱਲ ਗੱਲ ਤੇ ਝੂਠ ਬੋਲਦੇ ਆ। ਤੁਸੀਂ ਅਸੀਂ ਕਹਿੰਦੇ ਹਾਂ ਇਹਦੀ ਨਿਰਪੱਖ ਜਾਂਚ ਕੀਤੀ ਜਾਵੇ, ਜਿਹੜਾ ਦੋਸ਼ੀ ਹੈ ਉਹਦੇ 'ਤੇ ਕਲੇਮ ਕੀਤਾ ਜਾਵੇ। ਅਸੀਂ ਸਾਫ਼ ਜੀ ਗੱਲ ਕਹਿੰਦੇ ਹਾਂ, ਜੇ ਸਾਡਾ ਕਸੂਰ ਹੈ ਸਾਡੇ ਤੇ ਕੀਤੀ ਜਾਵੇ, ਇਹਨਾਂ ਕਸੂਰ ਇਹਨਾਂ ਤੇ ਕੀਤੀ ਜਾਵੇ। ਇਹ ਤਾਂ ਦੋ ਹੀ ਗੱਲਾਂ ਕਰਨੇ ਆ ਜੀ। ਜੇ ਅਸੀਂ ਗਲਤ ਆ, ਸਾਡੇ ਤੇ ਸਾਡੇ ਤੇ ਕਾਰਵਾਈ ਕਰ ਦਿਓ। ਜੇ ਇਹ ਗਲਤ ਹੈ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਇਹਨਾਂ ਦੇ ਕਈ ਸਬੂਤ ਤੁਹਾਨੂੰ ਦੱਸ ਦਾਂਗੇ ਕਿੰਨੀ ਕਿੰਨੀ ਵਾਰੀ ਝੂਠ ਬੋਲਦੇ ਆ। ਸਾਡੇ 'ਚ ਤਾਂ ਹੈ ਨਹੀਂ ਸੀਗਾ। ਇਹਨਾਂ ਦਾ ਬੰਦੇ ਰੇੜੀ ਫੜੀ ਲਾ ਲਾ ਕੇ ਇਹਨਾਂ ਦੇ ਅੱਗੇ ਜਾਂਦਾ, ਉਹੀ ਲੇਡੀਜ਼ ਇੱਕ ਬਿਆਨ ਦੇ ਕੇ ਗਈ ਹੈ ਕਿ ਇਹ ਇਹਨੇ ਸੇਠੀ ਨੇ ਕਿਹਾ ਜੀ ਜੋ ਵਰਡ ਬੋਲਿਆ। ਅਸੀਂ ਤਾਂ ਮੈਡਮ ਨੂੰ ਕਿਹਾ ਨਹੀਂ ਕਿ ਮੈਡਮ ਤੁਸੀਂ ਬੋਲ ਜਾ, ਮੈਡਮ ਨੂੰ ਸਿਖਾਇਆ ਕੁਝ ਕਿਹਾ, ਤੁਹਾਡੇ ਆਪੇ ਹੀ ਉੱਠ ਕੇ ਆਈ ਵਿਚਾਰੀ, ਆਪੇ ਹੀ ਆ ਕੇ ਸਾਡੇ ਧਰਨੇ ਬਹਿ ਗਈ ਹੈ ਕਿ ਉਹਨੇ ਬਿਆਨ ਦੇ ਦਿੱਤੇ ਜੀ।
ਉਹ ਤੁਹਾਡੇ
ਹਾਂਜੀ, ਇਹ ਇਹ ਕਹਿੰਦਾ ਵਾ ਜੀ, ਸੇਠੀ ਕਹਿ ਰਿਹਾ ਜੀ, ਮੇਅਰ ਦੇ ਘਰ ਦੇ ਜੋ ਕਹਿ ਰਿਹਾ, ਇਹ ਕਹਿ ਰਿਹਾ। ਸਾਡੀ ਮਾਰਕੀਟ ਦਾ ਕਦੀ ਕਿਸੇ ਖਿਲਾਫ ਕਦੀ ਕੁਝ ਬੋਲਦੀ ਨਹੀਂ ਜੀ। ਸਾਡੀ ਮਾਰਕੀਟ ਇੱਕ ਬਿਜ਼ਨਸਮੈਨ ਦੀ ਮਾਰਕੀਟ ਹੈ, ਜੋ ਇਹ ਗੱਲ ਹੈ ਜੀ।
ਠੀਕ ਜੀ ਸਰ, ਕੀ ਨਾਮ ਆ ਜੀ?
ਮੇਰਾ ਕਮਲਪ੍ਰੀਤ ਸਿੰਘ ਜੀ।
ਅ, ਸਰ, ਜਿਹੜੇ ਇਲਜ਼ਾਮ ਲੱਗੇ ਨੇ, ਕੀ ਕਹਿਣਾ ਚਾਹੋਗੇ ਜੀ ਜਿਹੜੇ ਲੱਖ ਰੁਪਏ ਦੇ?
ਸਰ ਸਰ ਮੈਂ ਇਹਦੇ ਬਾਰੇ ਇਹੀ ਕਹਿਣਾ ਚਾਹਾਂਗਾ ਜੀ, ਜਿੰਨੇ ਜਿਹਨੇ ਇਹ ਗੱਲ ਕਹੀ ਹੈ ਜੇ ਗਲਤ ਹੈ, ਜਿੰਦੇ ਤੇ ਇਹ ਸਾਬਤ ਹੁੰਦੇ ਆ ਉਹਦੇ ਤੇ ਇਹ ਕਾਰਵਾਈ ਕੀਤੀ ਜਾਵੇ। ਸਾਡੀ ਮਾਰਕੀਟ ਵੱਲੋਂ ਕੋਈ ਵੀ ਇੱਦਾਂ ਦਾ ਬੰਦਾ ਨਹੀਂ ਹੈ ਕਿ ਜਿਹੜੀ ਇੰਨੀ ਗੱਲ ਕਹਿ ਸਕੇ ਮੇਅਰ ਸਾਹਿਬ ਨੂੰ ਜੀ। ਪਰ ਜਿਹੜੀ ਗੱਲ ਉਹਨਾਂ ਨੇ ਸਾਨੂੰ ਕਹੀ ਆ, ਅਸੀਂ ਉਹੀ ਸਾਨੂੰ ਸਿਰਫ ਇੱਕ ਦੱਸਿਆ ਕਿ ਸਾਡੀ ਮਾਰਕੀਟ ਦੇ ਬਾਹਰ ਖੜ੍ਹ ਕੇ ਪਿਸ਼ੋਰੀ ਜਿਹੜੇ ਨੇ ਉਹਨਾਂ ਨੇ ਕਿ ਇੰਨੀ ਗੱਲ ਕਹੀ ਹੈ ਕਿ ਲੱਖ ਰੁਪਇਆ ਅਸੀਂ ਮੇਅਰ ਸਾਹਿਬ ਨੂੰ ਦਿੰਦੇ ਹਾਂ ਅਤੇ ਅਸੀਂ ਕੀ ਕਹਿੰਦੇ, ਸਾਡੇ ਕੋਲ ਉਸ ਵੇਲੇ ਸਿਰਫ ਰਿਕਾਰਡ ਨਹੀਂ ਸੀਗਾ, ਸਾਡੇ ਕੋਲ ਕੈਮਰੇ ਨਹੀਂ ਸੀ ਸਾਡੇ ਕੋਲ ਕਿ ਅਸੀਂ ਉਹਨਾਂ ਦੀ ਗੱਲ ਨੂੰ ਰਿਕਾਰਡ ਕਰ ਸਕਦੇ। ਬਸ ਸਾਡੇ ਕੋਲ ਆਹ ਥੋੜ੍ਹੀ ਜਿਹੀ ਵੱਡੀ ਗਲਤੀ ਹੋਈ। ਬਸ ਸਾਡੇ ਕੋਲ ਅਗਰ ਉਸ ਵੇਲੇ ਕੈਮਰੇ ਹੁੰਦੇ, ਅਸੀਂ ਤੁਹਾਨੂੰ ਐਜ਼ ਦੀ ਮਤਲਬ ਕਿ ਦਿਖਾ ਦਿੰਦੇ ਤੁਹਾਨੂੰ, ਪਰ ਸਾਡੇ ਕੋਲ ਕੈਮਰੇ ਨਹੀਂ ਸੀ ਸਰ ਉਸ ਟਾਈਮ 'ਤੇ। ਪਰ ਜਿੰਨੇ ਜੇ ਇਹ ਸਾਡੀ ਮਾਰਕੀਟ 'ਤੇ ਕੋਈ ਵੀ ਬੰਦਾ ਇਹ ਇਹ ਕਹਿੰਦਾ ਕਿ ਅਸੀਂ ਪੈਸੇ ਦਿੰਦੇ ਹਾਂ ਅਤੇ ਸਾਨੂੰ ਸਾਡੇ 'ਤੇ ਕਾਰਵਾਈ ਕੀਤੀ ਜਾਵੇ, ਜੇ ਅਸੀਂ ਇਹ ਅਸੀਂ ਇਸ ਕੰਮ ਦੇ ਵਿੱਚ ਕਿਉਂ ਕਵਾਂਗੇ ਕਿਸੇ ਨੂੰ? ਪਹਿਲੇ ਦੱਸੋ, ਆਹ ਚੱਕਰ ਹੈ ਸਰ।
ਯਾਨੀ ਜਿਹੜਾ ਦੋਸ਼ੀ ਆ ਉਹਦੇ।
ਜਿਹੜਾ ਦੋਸ਼ੀ ਹੈ ਸਰ, ਉਹਨੂੰ ਹੀ ਸਜ਼ਾ ਦਿੱਤੀ ਜਾਵੇ ਜੀ। ਅਸੀਂ ਇਸ ਦੇ ਨਾਲ ਖੜ੍ਹੇ ਹਾਂ ਜੀ, ਮੇਅਰ ਸਾਹਿਬ ਦੇ ਅਸੀਂ ਨਾਲ ਖੜ੍ਹੇ ਹਾਂ।
ਠੀਕ।